ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਜੀ ਨੂੰ ਸਭ ਤੋਂ ਪਹਿਲਾਂ ਬੇਨਤੀ ਆ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਦੀ ਕਿਰਪਾ ਸਦਕਾ ਇੱਕ ਗਰੀਬ ਪਰਿਵਾਰ ਦੇ ਪੁੱਤ ਦਾ ਕੈਨੇਡਾ ਦਾ ਵੀਜ਼ਾ ਆਇਆ। ਸਾਧ ਸੰਗਤ ਜੀ, ਉਹ ਵਾਹਿਗੁਰੂ ਪਰਮਾਤਮਾ ਆਪਣੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦਾ ਹੈ। ਬਸ ਲੋੜ ਆ ਤਾਂ ਆਪਣੇ ਅਟਲ ਭਰੋਸੇ ਦੀ। ਆਪਾਂ ਨੂੰ ਉਸ ਤੇ ਅਟਲ ਭਰੋਸਾ ਹੋਣਾ ਚਾਹੀਦਾ ਹੈ ਜੋ ਕਦੇ ਵੀ ਨਾ ਡੋਲੇ, ਕਦੇ ਵੀ ਮਨ ਇੱਧਰ ਉੱਧਰ ਨਾ ਭਟਕੇ। ਸਾਧ ਸੰਗਤ ਜੀ, ਉਸ ਵਾਹਿਗੁਰੂ ਤੇ ਤੇ ਆਪਣੇ ਵੱਲੋਂ ਲਾਈ ਗਈ ਅਰਦਾਸ ਬੇਨਤੀ ਤੇ ਇੰਨਾ ਪੱਕਾ ਵਿਸ਼ਵਾਸ ਰੱਖੋ ਕਿ ਜੇਕਰ ਕੋਈ ਤੁਹਾਨੂੰ ਇੱਧਰ ਉੱਧਰ ਭਟਕਾਉਣ ਦੀ ਕੋਸ਼ਿਸ਼ ਵੀ ਕਰੇ ਤਾਂ ਤੁਸੀਂ ਇਹੀ ਜਵਾਬ ਦਿਓ ਕਿ ਉਹ ਮੇਰਾ ਪਰਮਾਤਮਾ ਬੈਠਾ ਏ, ਉਹ ਸਭ ਪੂਰੀਆਂ ਕਰੇਗਾ, ਉਸ ਤੋਂ ਵੱਡਾ ਕੋਈ ਦਰ ਨਹੀਂ। ਤੇ ਜੇਕਰ ਤੁਹਾਡਾ ਕੋਈ ਬੁਰਾ ਵੀ ਕਰਦਾ ਏ, ਫਿਰ ਵੀ ਉਸ ਪਰਮਾਤਮਾ ਵਾਹਿਗੁਰੂ ਤੇ ਛੱਡ ਦਿਓ, ਫਿਰ ਦੇਖਿਓ ਉਹ ਪਰਮਾਤਮਾ ਤੁਹਾਡੀ ਕਿਸ ਤਰ੍ਹਾਂ ਰੱਖਿਆ ਕਰਦਾ ਹੈ। ਸਾਧ ਸੰਗਤ ਜੀ, ਸਾਡੇ ਗੁਆਂਢ ਵਿੱਚ ਇੱਕ ਪਰਿਵਾਰ ਰਹਿੰਦਾ ਹੈ ਤੇ ਉਹ ਤਿੰਨ ਭਰਾ ਹਨ ਤੇ ਉਹਨਾਂ ਦੇ ਮਾਤਾ ਜੀ ਬਚਪਨ ਤੋਂ ਹੀ ਬਿਮਾਰ ਰਹਿੰਦੇ ਹਨ। ਸਾਧ ਸੰਗਤ ਜੀ, ਕੋਈ ਭੈਣ ਵੀ ਨਹੀਂ ਸੀ ਹੈਗੀ ਜਿਹੜੀ ਕੰਮ ਵਿੱਚ ਹੈਲਪ ਕਰਾ ਸਕੇ। ਸਾਧ ਸੰਗਤ ਜੀ, ਇਸ ਲਈ ਜਿਹੜੇ ਦੋ ਵੱਡੇ ਭਰਾ ਸਨ, ਉਹ ਤਾਂ ਪੜ੍ਹਨ ਲੱਗ ਗਏ ਤੇ ਘਰ ਦੀ ਮਜਬੂਰੀ ਕਰਕੇ ਜਿਹੜਾ ਛੋਟਾ ਭਰਾ ਸੀ, ਉਹ ਵਿਚਾਰਾ ਪੜ੍ਹ ਨਾ ਸਕਿਆ। ਸਾਧ ਸੰਗਤ ਜੀ, ਉਹਨੇ ਵਿਚਾਰੇ ਨੇ ਘਰ ਦੇ ਕੰਮ ਕਰਨੇ ਸਾਰੇ ਤੇ ਆਪਣੇ ਮਾਤਾ ਜੀ ਨੂੰ ਵੀ ਸਾਂਭਣਾ। ਇਸ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਦੋ ਵੱਡੇ ਭਰਾ ਸਨ, ਉਹ ਤਾਂ ਪੜ੍ਹ ਲਿਖ ਕੇ ਨੌਕਰੀ ਲੱਗ ਗਏ ਤੇ ਜਿਹੜਾ ਛੋਟਾ ਸੀ, ਉਹ ਵਿਚਾਰਾ ਐਵੇਂ ਹੀ ਰਹਿ ਗਿਆ। ਤੇ ਜਿਹੜੇ ਵੱਡੇ ਸਨ, ਉਹਨਾਂ ਨੇ ਆਪਦੀਆਂ ਵਧੀਆ ਕੋਠੀਆਂ ਵੀ ਪਾ ਲਈਆਂ, ਕਿਉਂਕਿ ਉਹ ਵਧੀਆ ਨੌਕਰੀ ਦੀ ਇੱਕ ਵਧੀਆ ਪੋਜੀਸ਼ਨ ਤੇ ਲੱਗੇ ਹੋਏ ਸਨ। ਤੇ ਜਿਹੜਾ ਨਿੱਕਾ ਵਿਚਾਰਾ ਸੀ, ਉਸ ਨੂੰ ਵੱਖਰੇ ਕਰ ਦਿੱਤਾ। ਇਹ ਵੀ ਨਾ ਸੋਚਿਆ ਕਿ ਇਸ ਵਿਚਾਰੇ ਨੇ ਸਾਡੀ ਪੜ੍ਹਾਈ ਪਿੱਛੇ ਬਹੁਤ ਕੁਰਬਾਨੀ ਦਿੱਤੀ ਏ ਤੇ ਅਸੀਂ ਇਸ ਵਿਚਾਰੇ ਦੀ ਕੋਈ ਮਦਦ ਕਰ ਦਈਏ। ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਆਪਣੇ ਘਰ ਵਾਲੇ ਹੋ ਗਏ ਤੇ ਉਸ ਵਿਚਾਰੇ ਨੇ ਆਪਣਾ ਇੱਕ ਵੱਖਰਾ ਕਮਰਾ ਪਾ ਲਿਆ ਤੇ ਜ਼ਮੀਨ ਵੀ ਉਹਨਾਂ ਦੇ ਕੋਲ ਬਸ ਗੁਜ਼ਾਰੇ ਜੋਗੀ ਹੀ ਸੀ। ਸੰਗਤ ਜੀ, ਜਿਹੜਾ ਛੋਟਾ ਭਰਾ ਸੀ, ਉਹ ਸ਼ਹੀਦਾਂ ਸਿੰਘਾਂ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦਾ ਸੀ। ਉਸ ਨੂੰ ਆਪਣੇ ਗੁਰੂ ਤੇ ਬਹੁਤ ਭਰੋਸਾ ਸੀ ਕਿ ਮੇਰਾ ਪਰਮਾਤਮਾ ਮੈਨੂੰ ਇੱਕ ਦਿਨ ਇਹਨਾਂ ਦੇ ਬਰਾਬਰ ਜ਼ਰੂਰ ਖੜ੍ਹਾ ਕਰੇਗਾ। ਸਾਧ ਸੰਗਤ ਜੀ, ਉਹ ਦੋਵੇਂ ਜੀ ਬਹੁਤ ਮਿਹਨਤ ਕਰਦੇ ਰਹੇ ਨਾਲ ਵਾਹੀ ਦਾ ਕੰਮ ਵੀ ਖੇਤੀ ਦਾ ਕਰਦੇ ਰਹੇ, ਨਾਲ ਨਾਲ ਹੀ ਕੋਈ ਹੋਰ ਵੀ ਕੰਮ ਉਹਨਾਂ ਨੂੰ ਮਿਲ ਜਾਣਾ, ਉਹਨਾਂ ਨੇ ਵਿਚਾਰਿਆਂ ਨੇ ਆਪਣੇ ਗੁਜ਼ਾਰੇ ਲਈ ਉਹ ਕੰਮ ਵੀ ਕਰ ਲੈਣਾ। ਸਾਧ ਸੰਗਤ ਜੀ, ਬਹੁਤ ਔਖਾ ਹੁੰਦਾ ਹੈ ਜਦੋਂ ਦੋ ਵੱਡੇ ਭਰਾ ਤਾਂ ਆਪਦੇ ਘਰੇ ਬਹੁਤ ਸੁਖੀ ਹਨ ਤੇ ਨਿੱਕਾ ਵਿਚਾਰਾ ਲੋਕਾਂ ਦੀਆਂ ਦਿਹਾੜੀਆਂ ਕਰ ਰਿਹਾ ਏ। ਪਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੌਣ ਬਣਦਾ ਏ ਕਿਸੇ ਦਾ? ਤੇ ਜਿਹੜੇ ਵੱਡੇ ਭਰਾ ਸਨ, ਉਹ ਜੌਬ ਕਰਦੇ ਸਨ, ਉਹ ਉਸ ਵਿਚਾਰੇ ਦਾ ਬਹੁਤ ਮਜ਼ਾਕ ਉਡਾਉਂਦੇ ਸਨ ਕਿ ਇਹਨੂੰ ਆਪਦੇ ਗੁਰੂ ਤੇ ਕੁਛ ਜ਼ਿਆਦਾ ਹੀ ਭਰੋਸਾ ਏ। ਉਹਨਾਂ ਨੂੰ ਬਹੁਤ ਹੰਕਾਰ ਸੀ ਆਪਦੀ ਪੋਜੀਸ਼ਨ ਦਾ ਕਿ ਅਸੀਂ ਤਾਂ ਜੌਬ ਕਰਦੇ ਹਾਂ, ਸਾਡੀ ਤਾਂ ਲਾਈਫ ਸੈੱਟ ਏ, ਅਸੀਂ ਕਿਉਂ ਇਸ ਦੀ ਹੈਲਪ ਕਰੀਏ, ਇਹ ਤਾਂ ਐਵੇਂ ਗੱਲਾਂ ਮਾਰਦਾ ਏ, ਸਾਡੇ ਬਰਾਬਰ ਇਹ ਕਿੱਥੋਂ ਖੜ੍ਹਾ ਹੋ ਜਾਵੇਗਾ, ਅਨਪੜ੍ਹ ਹੈਗਾ ਏ, ਇਹ ਕੁਛ ਕਰ ਤਾਂ ਸਕਦਾ ਨਹੀਂ, ਇਹਦੀ ਲਾਈਫ ਕਿਵੇਂ ਸੈੱਟ ਹੋ ਸਕਦੀ ਏ, ਐਵੇਂ ਕਿਵੇਂ ਇਹਦਾ ਗੁਰੂ ਇਹਨੂੰ ਸੈੱਟ ਕਰ ਦੇਵੇਗਾ। ਪਰ ਸਾਧ ਸੰਗਤ ਜੀ, ਜਦੋਂ ਉਸ ਗੁਰੂ ਤੇ ਭਰੋਸਾ ਅਟੱਲ ਹੋਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਉਹ ਵੀ ਕਰ ਦਿੰਦੀਆਂ ਹਨ ਜਿਹੜਾ ਕਦੇ ਕਿਸੇ ਨੇ ਸੋਚਿਆ ਵੀ ਨਾ ਹੋਵੇ। ਸਾਧ ਸੰਗਤ ਜੀ, ਉਸ ਵੀਰ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਰ ਨਾ ਛੱਡਿਆ। ਆਏ ਮਹੀਨੇ ਉਸਨੇ ਮੱਥਾ ਟੇਕਣ ਜਾਣਾ ਤੇ ਅਰਦਾਸ ਬੇਨਤੀ ਲਾ ਕੇ ਆਉਣਾ ਕਿ ਹੇ ਵਾਹਿਗੁਰੂ, ਮੇਰਾ ਤਾਂ ਤੂੰ ਹੀ ਹੈ, ਤੈਨੂੰ ਹੀ ਮੇਰਾ ਫਿਕਰ ਹੈ, ਕਦੇ ਨਾ ਕਦੇ ਤਾਂ ਮੇਰੀ ਸੁਣੇਗਾ ਹੀ। ਸਾਧ ਸੰਗਤ ਜੀ, ਕੁਝ ਸਮਾਂ ਐਵੇਂ ਬੀਤ ਗਿਆ। ਫਿਰ ਉਹਨਾਂ ਦਾ ਇੱਕ ਮਾਮਾ ਜੋ ਕਿ ਫੋਰਨ ਕੰਟਰੀ ਵਿੱਚ ਰਹਿੰਦਾ ਸੀ, ਉਹ ਇੱਧਰ ਆਇਆ ਤਾਂ ਆਪਣੀ ਭੈਣ ਨੂੰ ਮਿਲਣ ਆਇਆ। ਜਦੋਂ ਉਹ ਆਪਣੀ ਭੈਣ ਨੂੰ ਮਿਲਣ ਆਇਆ ਤੇ ਉਹਨਾਂ ਦੇ ਮਾਤਾ ਜੀ ਨੇ ਸਾਰੀ ਗੱਲ ਦੱਸੀ, ਕਿਉਂਕਿ ਉਸ ਪੁੱਤ ਨੇ ਉਹਨਾਂ ਦੀ ਸੇਵਾ ਬਹੁਤ ਕੀਤੀ ਸੀ। ਉਹਨਾਂ ਵਿਚਾਰਿਆਂ ਨੇ ਆਪਣੇ ਭਰਾ ਨੂੰ ਕਿਹਾ ਕਿ ਮੇਰੇ ਦੋ ਪੁੱਤ ਤਾਂ ਪੜ੍ਹ ਲਿਖ ਕੇ ਸੈੱਟ ਹੋ ਗਏ, ਪਰ ਹੁਣ ਇਸ ਵਿਚਾਰੇ ਦੀ ਕੋਈ ਬਾਤ ਨਹੀਂ ਪੁੱਛਦਾ, ਇਹਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੁੰਦਾ ਹੈ, ਤੂੰ ਇਸ ਦੀ ਕੋਈ ਨਾ ਕੋਈ ਮਦਦ ਜ਼ਰੂਰ ਕਰ, ਇਸ ਨੇ ਮੇਰੀ ਬੜੀ ਸੇਵਾ ਕੀਤੀ ਹੈ। ਉਹਨਾਂ ਦੇ ਮਾਮਾ ਜੀ ਨੇ ਕਿਹਾ, ਭੈਣ ਕੋਈ ਨਾ, ਮੈਂ ਕੁਛ ਨਾ ਕੁਛ ਜ਼ਰੂਰ ਕਰਾਂਗਾ, ਕਿਉਂਕਿ ਉਹਨਾਂ ਦੇ ਮਾਮਾ ਜੀ ਦਾ ਬਾਹਰ ਫੋਰਨ ਕੰਟਰੀ ਵਿੱਚ ਖੁਦ ਦਾ ਬਹੁਤ ਵੱਡਾ ਬਿਜ਼ਨਸ ਸੀ। ਉਹ ਮਿਹਨਤੀ ਤੇ ਇਮਾਨਦਾਰ ਬੰਦੇ ਦੀ ਲੋੜ ਸੀ ਜੋ ਕਿ ਉਸ ਦੇ ਕਾਰੋਬਾਰ ਨੂੰ ਸਾਂਭ ਸਕੇ ਤੇ ਕੋਈ ਵੀ ਹੇਰਾਫੇਰੀ ਨਾ ਕਰੇ। ਫਿਰ ਉਸਨੇ ਸੋਚਿਆ ਵੀ ਕਿਉਂ ਨਾ ਮੈਂ ਇਸ ਨੂੰ ਹੀ ਸਪਾਂਸਰ ਕਰਕੇ ਵਰਕ ਪਰਮਿਟ ਤੇ ਬਾਹਰ ਬੁਲਾ ਲਵਾਂ। ਤੇ ਸਾਧ ਸੰਗਤ ਜੀ, ਜਾਣ ਲੱਗਿਆਂ ਉਸਦੇ ਮਾਮਾ ਜੀ ਨੇ ਉਸ ਛੋਟੇ ਵੀਰ ਨੂੰ ਕਿਹਾ ਵੀ ਤੂੰ ਆਪਣਾ ਪਾਸਪੋਰਟ ਤਿਆਰ ਕਰ ਲੈ, ਮੈਂ ਤੈਨੂੰ ਉੱਧਰ ਹੀ ਲੈ ਜਾਣਾ ਏ, ਤੈਨੂੰ ਮੈਂ ਸਪਾਂਸਰ ਭੇਜ ਦੇਵਾਂਗਾ ਤੇ ਮੈਂ ਤੈਨੂੰ ਆਪਣੇ ਕੋਲ ਹੀ ਸੱਦ ਲੈਣਾ ਹੈ। ਜਦੋਂ ਉਸ ਵਿਚਾਰੇ ਨੇ ਇਹ ਗੱਲ ਆਪਣੇ ਵੱਡੇ ਭਰਾਵਾਂ ਨੂੰ ਦੱਸੀ ਤਾਂ ਉਹਨਾਂ ਨੇ ਉਸ ਦਾ ਬਹੁਤ ਮਜ਼ਾਕ ਉਡਾਇਆ ਵੀ ਤੂੰ ਬਾਹਰ ਜਾ ਕੇ ਕਿਵੇਂ ਕੰਮ ਕਰ ਲਵੇਂਗਾ, ਤੈਨੂੰ ਤਾਂ ਇੱਧਰ ਨਹੀਂ ਕੁਝ ਕਰਨਾ ਆਉਂਦਾ, ਤੂੰ ਕਿਹੜਾ ਪੜ੍ਹਿਆ ਲਿਖਿਆ ਹੈ, ਐਵੇਂ ਮਾਮਾ ਇਹਨੂੰ ਲਾਰਾ ਲਾ ਗਿਆ, ਉਹਨੇ ਕਿਹੜਾ ਇਹਨੂੰ ਸੱਦਣਾ ਏ, ਇਹੋ ਜਿਹੇ ਬੰਦੇ ਦਾ ਬਾਹਰ ਕੀ ਕੰਮ ਭਲਾ। ਪਰ ਜਦੋਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਜਾਵੇ ਤਾਂ ਸਾਧ ਸੰਗਤ ਜੀ, ਕੋਈ ਕੰਮ ਨਹੀਂ ਰੁਕ ਸਕਦਾ। ਸੰਗਤ ਜੀ, ਉਸ ਵਿਚਾਰੇ ਨੇ ਬੜੇ ਹੀ ਚਾਅ ਨਾਲ ਆਪਣਾ ਪਾਸਪੋਰਟ ਬਣਵਾਇਆ। ਤਾਂ ਸਾਧ ਸੰਗਤ ਜੀ, ਫਿਰ ਆਪਦੇ ਮਾਮਾ ਜੀ ਨੂੰ ਦੱਸਿਆ ਵੀ ਮੇਰੇ ਕੋਲ ਕੋਈ ਪੈਸੇ ਨਹੀਂ ਹੈਗੇ ਅਪਲਾਈ ਕਰਨ ਲਈ। ਤਾਂ ਉਸਦੇ ਮਾਮਾ ਜੀ ਨੇ ਕਿਹਾ ਵੀ ਤੂੰ ਪੈਸਿਆਂ ਦੀ ਫਿਕਰ ਨਾ ਕਰ, ਮੈਂ ਜੋ ਹੈਗਾ ਮੈਂ ਆਪੇ ਸਾਰਾ ਕੁਝ ਸਾਂਭ ਲਵਾਂਗਾ। ਤਾਂ ਸਾਧ ਸੰਗਤ ਜੀ, ਉਸਦੇ ਮਾਮਾ ਜੀ ਨੇ ਉਧਰ ਜਾ ਕੇ ਨਾਲ ਹੀ ਉਸ ਨੂੰ ਸਪਾਂਸਰਸ਼ਿਪ ਭੇਜ ਦਿੱਤੀ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਦੀ ਐਸੀ ਕਿਰਪਾ ਹੋਈ ਕਿ ਇੱਕ ਮਹੀਨੇ ਦੇ ਵਿੱਚ ਉਸ ਵੀਰ ਦਾ ਵੀਜ਼ਾ ਆ ਗਿਆ। ਤੇ ਉਸ ਵੀਰ ਨੇ ਫੌਰਨ ਜਾ ਕੇ ਬੜੀ ਹੀ ਮਿਹਨਤ ਤੇ ਇਮਾਨਦਾਰੀ ਨਾਲ ਆਪਣੇ ਮਾਮਾ ਜੀ ਦਾ ਕਾਰੋਬਾਰ ਸਾਂਭਿਆ। ਸਾਧ ਸੰਗਤ ਜੀ, ਕਿਉਂਕਿ ਉਹ ਬਹੁਤ ਹੀ ਮਿਹਨਤੀ ਤੇ ਇਮਾਨਦਾਰ ਬੰਦਾ ਸੀਗਾ। ਉਸ ਦੀ ਇਮਾਨਦਾਰੀ ਨੂੰ ਦੇਖ ਕੇ ਉਸ ਦੇ ਮਾਮਾ ਜੀ ਨੇ ਆਪਣੇ ਸਾਰੇ ਕਾਰੋਬਾਰ ਦੀ ਜ਼ਿੰਮੇਵਾਰੀ ਹੀ ਉਸ ਨੂੰ ਸੌਂਪ ਦਿੱਤੀ ਤੇ ਹੁਣ ਉਹ ਆਪਣੇ ਮਾਮਾ ਜੀ ਦੇ ਕਰੋੜਾਂ ਦੇ ਕਾਰੋਬਾਰ ਦਾ ਹਿਸਾਬ ਕਿਤਾਬ ਰੱਖਦਾ ਹੈ। ਸਾਧ ਸੰਗਤ ਜੀ, ਉਹ ਵੀਰ ਦੱਸਦਾ ਹੁੰਦਾ ਹੈ ਕਿ ਮੈਂ ਹਜੇ ਵੀ ਬਾਬਾ ਦੀਪ ਸਿੰਘ ਜੀ ਦਾ ਦਰ ਨਹੀਂ ਛੱਡਿਆ। ਮੈਂ ਉੱਥੋਂ ਇੱਥੇ ਸ਼ਹੀਦਗੰਜ ਸਾਹਿਬ ਮੱਥਾ ਟੇਕਣ ਤਾਂ ਨਹੀਂ ਆ ਸਕਦਾ, ਪਰ ਮੈਂ ਉੱਥੇ ਬੈਠ ਕੇ ਸੰਡੇ ਨੂੰ ਚੁਪਹਿਰਾ ਸਾਹਿਬ ਕੱਟ ਲੈਣਾ ਹੁੰਨਾ ਤਾਂ ਜੋ ਮੇਰੀ ਸ਼ਹੀਦਾਂ ਸਾਹਿਬ ਹਾਜ਼ਰੀ ਲੱਗ ਸਕੇ। ਜਿਹੜੇ ਉਸਦੇ ਵੱਡੇ ਭਰਾ ਨੌਕਰੀ ਲੱਗ ਕੇ ਉਸ ਨੂੰ ਟਿੱਚਰਾਂ ਕਰਦੇ ਸਨ, ਅੱਜ ਉਹ ਉਹਨਾਂ ਤੋਂ ਕਿਤੇ ਉੱਚੀ ਪੋਜੀਸ਼ਨ ਤੇ ਬੈਠਾ ਏ। ਸਾਧ ਸੰਗਤ ਜੀ, ਜਿਹੜੇ ਉਸ ਨੂੰ ਆਪਣੀ ਨੌਕਰੀ ਦੇ ਹੰਕਾਰ ਕਰਕੇ ਬੁਲਾਉਂਦੇ ਨਹੀਂ ਸਨ ਹੁੰਦੇ, ਅੱਜ ਉਹ ਜਦੋਂ ਵੀ ਇੱਥੇ ਆਉਂਦਾ ਏ ਤਾਂ ਉਸ ਦੇ ਅੱਗੇ ਪਿੱਛੇ ਘੁੰਮ ਰਹੇ ਹੁੰਦੇ ਹਨ। ਪਰ ਸਾਧ ਸੰਗਤ ਜੀ, ਉਸ ਵੀਰ ਨੂੰ ਅੱਜ ਵੀ ਆਪਣੇ ਅਹੁਦੇ ਦਾ ਕੋਈ ਹੰਕਾਰ ਨਹੀਂ। ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਰਜ਼ਾ ਵਿੱਚ ਖੁਸ਼ ਰਹਿੰਦਾ ਏ। ਸਾਧ ਸੰਗਤ ਜੀ, ਤੁਸੀਂ ਵੀ ਸਭ ਆਪਣੇ ਗੁਰੂ ਤੇ ਭਰੋਸਾ ਰੱਖਿਆ ਕਰੋ ਤੇ ਉਸ ਦਾ ਨਾਮ ਜਪਦੇ ਰਿਹਾ ਕਰੋ। ਕੀ ਪਤਾ ਉਸ ਪਰਮਾਤਮਾ ਨੇ ਕਿਸ ਵੇਲੇ ਆਪਣੇ ਤੇ ਕਿਰਪਾ ਕਰ ਦੇਣੀ ਏ, ਆਪਣੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰ ਦੇਣੀਆਂ ਹਨ। ਵੱਡਿਆਂ ਦੀ ਸੇਵਾ ਕਰਿਆ ਕਰੋ ਤੇ ਕਦੇ ਵੀ ਕਿਸੇ ਗਰੀਬ ਦਾ ਦਿਲ ਨਾ ਦੁਖਾਇਆ ਕਰੋ, ਕਿਉਂਕਿ ਪਰਮਾਤਮਾ ਨੇ ਆਪਾਂ ਨੂੰ ਜੇ ਕਿਸੇ ਚੰਗੇ ਅਹੁਦੇ ਤੇ ਰੱਖਿਆ ਏ ਤਾਂ ਆਪਣੀ ਕਿਰਪਾ ਸਦਕਾ ਹੀ ਰੱਖਿਆ ਏ। ਇਸ ਦਾ ਬਿਲਕੁਲ ਵੀ ਹੰਕਾਰ ਨਾ ਕਰਿਆ ਕਰੋ, ਮਹਾਰਾਜ ਦੇ ਸ਼ੁਕਰਾਨੇ ਕਰਿਆ ਕਰੋ। ਸ਼ੁਕਰ ਏ ਪਰਮਾਤਮਾ ਤੇਰਾ, ਤੂੰ ਸਾਨੂੰ ਇੰਨੇ ਜੋਗੇ ਕੀਤਾ, ਨਹੀਂ ਤਾਂ ਸਾਡੀ ਤਾਂ ਕੀ ਔਕਾਤ ਸੀ ਕਿ ਅਸੀਂ ਇੱਥੇ ਬੈਠ ਸਕਦੇ, ਕਿਉਂਕਿ ਪਰਮਾਤਮਾ ਦੀ ਕਿਰਪਾ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ ਤੇ ਆਪਣਾ ਤਾਂ ਵਜੂਦ ਹੀ ਕੀ ਹੈ।
ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।